ਸਾਢੇ ਚੌਦਾਂ ਲੱਖ ਰੁਪਈਆ, ਲਗਭਗ ਸਾਢੇ ਚੌਦਾਂ ਲੱਖ ਸਬਸਿਡੀ ਆ ਪੁਰਜੇ ਦੇ ਉੱਤੇ।
ਸਬਸਿਡੀ ਦੀ ਜੇ ਗੱਲ ਕਰੀਏ ਤਾਂ ਅੱਸੀ ਪਰਸੈਂਟ ਸਬਸਿਡੀ ਬੇਲਰ ਤੇ ਉਹ ਚੱਲ ਰਹੀ ਹੈ ਹੁਣ ਪੰਜਾਬ ਦੇ ਵਿੱਚ, ਅੱਸੀ ਪਰਸੈਂਟ ਪਾਸ ਹੈ।
ਠੀਕ ਹੈ, ਅੱਸੀ ਪਰਸੈਂਟ ਦੇ ਵਿੱਚ ਪਾਸ ਆ ਇਹ।
ਇਹ ਮੀਟਰ ਲੱਗਿਆ, ਇਹ ਤੇ ਆਪਾਂ ਨੂੰ ਵੀ ਬੇਲਰ ਰਾਹੀਂ ਆਪਾਂ ਕਿੰਨੀਆਂ ਗੱਠਾਂ ਬਣਾ ਰਹੇ ਹਾਂ, ਕੁਆਂਟੀਟੀ ਉਰੇ ਆਉਂਦੀ ਜਾਊਗੀ।
ਹੂੰ,
ਤੁਸੀਂ ਜਿੰਨੀ ਦਸ, ਵੀਹ, ਤੀਹ ਜਿੰਨੀਆਂ ਗੱਠਾਂ ਬਣੀਆਂ ਆਟੋਮੈਟਿਕਲੀ ਉਰੇ ਦਿਖੀ ਜਾਊਗਾ।
ਠੀਕ ਹੈ, ਵੀ ਸਾਰਾ ਹਿਸਾਬ ਕਿਤਾਬ ਇੱਥੇ ਰੱਖੂ ਇਹ।
ਹਾਂਜੀ,
ਕਰੋੜਾਂ ਦੇ ਬੇਲਰਾਂ ਦੇ ਵਿੱਚ ਜਿਹੜੇ ਫੰਕਸ਼ਨ ਆਉਂਦੇ ਨੇ ਉਹੀ ਸੇਮ ਡਿੱਟੋ ਇਹਦੇ ਵਿੱਚ ਨੇ, ਪਰ ਕੀਮਤ ਇਹਦੀ ਲੱਖਾਂ ਦੇ ਵਿੱਚ ਆ। ਵੱਡੀ ਦਿੱਕਤ ਇਹ ਆ ਜਾਂਦੀ ਹੈ ਵੀ ਬਾਅਦ ਚ ਹਥੌੜੇ ਮਾਰਨ ਦੀ ਲੋੜ ਨਹੀਂ, ਇਹ ਖੜਦਾ ਨਹੀਂ ਹੈਗਾ ਖੇਤਾਂ ਦੇ ਵਿੱਚ ਵੀ ਡਰਾਈਵਰ ਨੂੰ ਕਾਈ ਜਾਊਗਾ ਜਾਂ ਕਿਸਾਨ ਨੂੰ ਉਹ ਦਿੱਕਤ ਨਹੀਂ ਆਉਣੀ ਵੀ ਇਹਨੇ ਲਗਾਤਾਰ ਚੱਲੀ ਜਾਣਾ। ਵੀਰੋ, ਬੇਲਰਾਂ ਦੀ ਦੁਨੀਆ ਦੇ ਵਿੱਚ ਸਭ ਤੋਂ ਵੱਖਰਾ ਬੇਲਰ, ਬਿਲਕੁਲ ਵੱਖਰਾ। ਵੱਖਰਾ ਕਿਵੇਂ ਆ? ਜ਼ਿਆਦਾਤਰ ਬੇਲਰ ਕੀ ਹੁੰਦੇ ਨੇ ਵੀ Tractor ਦੇ ਸਾਈਡ ਤੇ ਚੱਲਦੇ ਨੇ, ਉਹ 'ਚ ਡਰਾਈਵਰ ਨੂੰ ਵੀ ਦਿੱਕਤ ਆਉਂਦੀ ਆ ਤੇ ਕਿਤੇ ਨਾ ਕਿਤੇ ਵਾਹਨ ਦੇ ਵਿੱਚ ਆਪਣੇ ਸਫਾਈ ਵੀ ਨਹੀਂ ਉਨੀ ਆਉਂਦੀ, ਪਰਾਲੀ ਉਸ ਤਰ੍ਹਾਂ ਉਨੀ ਵਧੀਆ ਇਕੱਠੀ ਨਹੀਂ ਹੁੰਦੀ। ਇਹ ਇਨਲਾਈਨ ਬੇਲਰ ਆ ਗਿਆ ਨੇ, Tractor ਦੇ ਤੂੜੀ ਵਾਲੀ ਮਸ਼ੀਨ ਵਾਂਗੂ ਪਿੱਛੇ ਪਿੱਛੇ ਨਾਲ ਹੀ ਚੱਲਣਾ ਤੇ Gurbazz ਦਾ ਬੇਲਰ ਆ ਇਹ, ਜੈਪਨੀਜ਼ ਟੈਕਨੋਲੋਜੀ ਦੇ ਨਾਲ ਤਿਆਰ ਸਭ ਤੋਂ ਵੱਖਰਾ ਬੇਲਰ। ਤੇ ਬਾਈ ਕੀ ਕੀ ਫਰਕ ਪਾਤਾ ਇਹਦੇ ਵਿੱਚ, ਤੇ ਏਪੀ ਐਗਰੋ ਇੰਡਸਟਰੀਜ਼ ਸੁਨਾਮ ਵਾਲਿਆਂ ਦੇ ਪਹੁੰਚੇ ਆ ਤੇ ਹੁਣ ਤੁਹਾਨੂੰ ਸੁਨਾਮ ਇਹ ਮਾਨਸਾ ਬਠਿੰਡਾ ਰੋਡ ਤੋਂ Gurbazz ਦਾ ਹਰੇਕ ਇੰਪਲੀਮੈਂਟ ਮਿਲ ਜਾਇਆ ਕਰੂ
ਇਹਦੇ ਵਿੱਚ ਆਪਾਂ ਜੇ ਖਾਸੀਅਤ ਦੀ ਗੱਲ ਕਰੀਏ, ਪਹਿਲਾਂ ਤੁਸੀਂ ਦੱਸਤਾ ਵੀ ਜਿਹੜਾ ਇਹ ਬੇਲਰ ਹੈ ਇਨਲਾਈਨ ਹੈ, ਇਹਨੇ Tractor ਦੇ ਪਿੱਛੇ ਪਿੱਛੇ ਚੱਲਣਾ, ਮਗਰ ਮਗਰ, ਠੀਕ ਹੈ ਜੀ, ਟੋਟਲੀ ਵੱਖਰਾ ਹੋ ਗਿਆ ਜੀ।
ਜੀ। ਇਹ ਵੀ ਟੋਟਲੀ ਵੱਖਰਾ ਹੋ ਗਿਆ ਇੰਡਸਟਰੀ ਨੂੰ।
ਦੂਜੀ ਗੱਲ, ਇਹਨੂੰ ਆਪਾਂ ਬੇਲਰ ਨੂੰ ਕਹਿ ਸਕਦੇ ਹਾਂ ਜੀ ਮੇਨਟੇਨੈਂਸ ਫ੍ਰੀ ਬੇਲਰ ਹੈ।
ਠੀਕ ਹੈ।
ਮੇਨਟੇਨੈਂਸ ਫ੍ਰੀ ਕਿਵੇਂ ਹੈ ਜੀ? ਜੇ ਆਪਾਂ ਗੱਲ ਕਰੀਏ, ਇਹਦੇ ਬੇਲਰ ਦੇ ਵਿੱਚ ਜਿੰਨਾ ਮੂਵਿੰਗ ਪਾਰਟਸ ਹੈ, ਜਿਹੜੇ ਪਾਰਟਸ ਨੂੰ ਲੁਬਰੀਕੈਂਟ ਦੀ ਲੋੜ ਹੁੰਦੀ ਹੈ, ਤਾਂ ਇਹ ਬੇਲਰ ਦੇ ਵਿੱਚ ਆਟੋਮੈਟਿਕ ਸਿਸਟਮ ਲੱਗਿਆ ਜੋ ਸਾਰੇ ਪਾਰਟਸ ਨੂੰ ਆਟੋਮੈਟਿਕ ਜਿਹੜਾ ਗਰੀਸ ਕਰਦਾ।
ਹੂੰ ਜੀ।
ਆਪਾਂ ਦਿਖਾਵਾਂਗੇ ਤੁਹਾਨੂੰ। ਪਹਿਲਾਂ ਆਪਾਂ ਸਟਾਰਟ ਕਰਦੇ ਹਾਂ, ਜਿਵੇਂ ਆਪਾਂ ਮੇਨ ਚੀਜ਼ ਤੇ ਆ ਜਾਈਏ, ਜਿਹੜੀ ਆਪਣੀ ਮੇਨ ਚੈਨ ਲੱਗੀ ਹੁੰਦੀ ਹੈ
ਹੂੰ ਆਹ ਚੈਨ ਇਹ ਜਦੋਂ ਸੁੱਕੀ ਚੱਲੀ ਜਾਂਦੀ ਆ ਉਦੋਂ ਟੁੱਟਦੀ ਆ ਇਹ।
ਉਹ, ਹਾਂਜੀ, ਟੁੱਟਦੀ ਹੈ। ਪਹਿਲੀ ਗੱਲ ਤਾਂ ਹੈਵੀ ਬਹੁਤ ਲੱਗੀ ਚੈਨ, ਬਾਕੀ ਕੰਪਨੀ ਨਾਲੋਂ ਬਹੁਤ ਹੈਵੀ ਚੈਨ ਲਾਈ ਹੋਈ ਹੈ। ਚੈਨ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਹੂੰ, ਠੀਕ ਹੈ,
ਦੂਜਾ ਜਿਹੜਾ ਇਹ ਬ੍ਰਸ਼ ਲੱਗਿਆ ਇਹਦੇ ਉੱਤੇ ਜੀ, ਇਹ ਨਾਲ ਨਾਲ ਤਾਂ ਇਹਨੂੰ ਸਾਫ਼ ਕਰਦਾ, ਪਲੱਸ ਹਾਂਜੀ ਤੇਲ ਆਉਂਦਾ ਜੋ ਇਹਨੂੰ ਆਪੀ ਲੁਬਰੀਕੇਟ ਕਰੀ ਜਾਂਦਾ ਰਹਿੰਦਾ, ਚੈਨ ਨੂੰ
ਠੀਕ ਹੈ। ਤੇ ਆਹ ਪੈ ਪੈਪ ਵਿੱਚੋਂ ਤੇਲ ਆਉਂਦਾ। ਠੀਕ ਹੈ, ਠੀਕ ਹੈ, ਵੀ ਇਹ ਤੇਲ ਲੱਗੀ ਜਾਂਦਾ ਰਹਿੰਦਾ, ਰੈਲੀ ਚੱਲਦੀ ਆ ਇਹ ਇਹ ਤੇ ਟੁੱਟਣ ਦੀ ਤਾਂ ਕਰਕੇ ਸਮੱਸਿਆ ਨਹੀਂ।
ਰੈਲੀ ਚੱਲਦੀ ਹੈ। ਹਾਂਜੀ, ਤੇ ਦੂਜੀ ਆਪਾਂ ਜੇ ਗੱਲ ਕਰੀਏ ਬੇਲਰ ਦਾ ਜੋ ਮੇਨ ਪਾਰਟ ਹੈ, ਬਿਲਕੁਲ ਮੇਨ ਹੈ ਜੋ, ਠੀਕ ਹੈ, ਉਹ ਹੁੰਦੇ ਨੇ ਨੋਟਰ, ਨੋਕਿੰਗ ਸਿਸਟਮ ਹੈ ਜੋ, ਠੀਕ ਹੈ।
ਹੂੰ, ਠੀਕ ਹੈ।
ਤਾਂ ਇਹਦੇ ਵਿੱਚ ਜਿਹੜੇ ਨੋਟਰ ਲੱਗੇ ਨੇ ਉਹ ਰੈਸਪੇ ਕੰਪਨੀ ਦੇ ਜਰਮਨੀ ਦੇ ਨੋਟਰ ਲੱਗੇ ਹੋਏ ਨੇ, ਤੇ ਆਪਣੇ ਨੋਟਰ ਵੀ ਆਪੀ ਆਟੋਮੈਟਿਕਲੀ ਜੋ ਲੁਬਰੀਕੈਂਟ ਹੁੰਦੇ ਨੇ, ਠੀਕ ਹੈ, ਜਿੰਨੇ ਨੋਟਰ ਨੇ ਚੱਲਣਗੇ ਆਪੀ ਲੁਬਰੀਕੈਂਟ ਹੋਣਗੇ ਨਾਲ ਨਾਲ।
ਹੂੰ, ਠੀਕ ਹੈ, ਠੀਕ ਹੈ, ਠੀਕ ਆ। ਨਾਲ ਹਰੇਕ ਤੇ ਪਾਈਪ ਲੱਗੀ ਹੋਈ ਆ ਤੇਲ ਵਾਲੀ,
ਹਾਂਜੀ ਹਾਂਜੀ ਹਾਂ, ਤੇ ਲੁਬਰੀਕੈਂਟ ਹੋਊਗਾ ਕਿਵੇਂ ਆਟੋਮੈਟਿਕ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਜੋ ਕੰਪਨੀ ਨੇ ਇਹਦੇ ਵਿੱਚ ਕੀ ਹੈ ਪੂਰਾ ਜੋ ਡਿਜੀਟਲ ਮੀਟਰ ਲਾਇਆ ਹੋਇਆ, ਆਹ ਸਿਸਟਮ ਲੱਗਿਆ ਹੋਇਆ ਜੀ, ਠੀਕ ਹੈ, ਆਹ ਮੀਟਰ ਲੱਗਿਆ ਹੋਇਆ ਇਹਦੇ ਤੇ।
ਸਿਸਟਮ ਲਾਇਆ। ਠੀਕ ਹੈ।
ਆਪਾਂ ਇਹਦੇ ਤੇ ਟਾਈਮ ਸੈੱਟ ਕਰ ਸਕਦੇ ਹਾਂ ਮੀਟਰ ਤੇ ਵੀ ਕਿੰਨੇ ਟਾਈਮ ਬਾਅਦ ਆਪਾਂ ਇਹਨੂੰ ਤੇ ਆਇਲ ਦੇਣਾ, ਠੀਕ ਹੈ, ਲੁਬਰੀਕੈਂਟ ਕਰਨਾ, ਉਹ ਆਪਾਂ ਘੰਟੇ ਬਾਅਦ, ਦੋ ਘੰਟੇ ਬਾਅਦ, ਜਿੰਨਾ ਟਾਈਮ ਬਾਅਦ ਆਪਾਂ ਇਹਨੂੰ ਕਰਨਾ, ਆਪਾਂ ਸੈੱਟ ਕਰ ਸਕਦੇ ਹਾਂ ਇਹਦੇ ਤੋਂ, ਆਟੋਮੈਟਿਕ ਆਪੀ ਤੇਲ ਦਊਗਾ।
ਲੁਬਰੀਕੈਂਟ ਕਰਨਾ, ਤੇਲ ਦੇਣਾ, ਆਪਣੇ ਹਿਸਾਬ ਨਾਲ ਹੋ ਜੂ ਇਹ। ਠੀਕ ਹੈ।
ਹਾਂਜੀ।
ਤੇ ਇਹ ਤੇ ਜੇ ਗੱਲ ਕਰੀਏ ਕਿੰਨੀ ਸਬਸਿਡੀ ਆ?
ਸਬਸਿਡੀ ਦੀ ਜੇ ਗੱਲ ਕਰੀਏ ਤਾਂ ਅੱਸੀ ਪਰਸੈਂਟ ਸਬਸਿਡੀ ਬੇਲਰ ਤੇ ਉਹ ਚੱਲ ਰਹੀ ਹੈ ਹੁਣ ਪੰਜਾਬ ਦੇ ਵਿੱਚ, ਅੱਸੀ ਪਰਸੈਂਟ ਪਾਸ ਹੈ।
ਠੀਕ ਹੈ, ਅੱਸੀ ਪਰਸੈਂਟ ਦੇ ਵਿੱਚ ਪਾਸ ਆ ਇਹ।
ਹਾਂਜੀ ਬਿਲਕੁਲ ਜੀ।
ਅੱਸੀ ਪਰਸੈਂਟ ਸਬਸਿਡੀ ਤੁਹਾਨੂੰ ਇਹ ਬੇਲਰ ਤੇ ਮਿਲ ਜੂਗੀ।
ਹਾਂਜੀ ਹਾਂ।
ਤੇ ਬਾਕੀ ਗੱਲ ਕਰੀਏ ਬਾਈ ਗੱਠ ਦੀ ਤਾਂ ਕਿੰਨੇ ਸਾਈਜ਼ ਦੀ ਬਣਾਉਂਦਾ ਇਹ?
ਗੱਠ ਦਾ ਜੋ ਸਾਈਜ਼ ਹੈ ਆਪਾਂ ਵੀਹ ਤੋਂ ਪੱਚੀ ਕਿਲੋ ਤੱਕ ਦੀ ਇਹ ਗੱਠ ਬਣਾਉਂਦਾ, ਜੋ ਆਪਾਂ ਐਡਜਸਟ ਕਰ ਸਕਦੇ ਹਾਂ, ਠੀਕ ਹੈ ਜੀ, ਘਟਾ ਵਧਾ ਸਕਦੇ ਹਾਂ।
ਠੀਕ ਹੈ, ਘਟਾ ਵਧਾ ਵੀ ਸਕਦੇ।
ਜੇ ਆਪਾਂ ਗੱਲ ਕਰੀਏ ਜਿੱਥੋਂ ਗੱਠ ਨਿਕਲਦੀ ਆ, ਪਿੱਛੇ ਸਿਸਟਮ ਦਿੱਤਾ ਹੋਇਆ, ਤਾਂ ਆਪਾਂ ਕਿੰਨਾ ਕੰਪਰੈਸ ਕਰਨਾ, ਕੀ ਸਾਈਜ਼ ਕਰਨਾ, ਇਹ ਸਾਰਾ ਐਡਜਸਟੇਬਲ ਹੈ, ਠੀਕ ਹੈ ਜੀ।
ਹੂੰ। ਇਹ ਚੌਰਸ ਗੱਠਾਂ ਵਾਲਾ ਬੇਲਰ ਹੈ, ਸਕੁਆਇਰ ਬੇਲਰ, ਜਿਹਦੀ ਜਿਹੜੀ ਗੱਠ ਦੀ ਡਿਮਾਂਡ ਵੀ ਸਭ ਤੋਂ ਵੱਧ ਹੈ।
ਚੌਰਸ ਗੱਠਾਂ ਵਾਲਾ, ਹਾਂਜੀ, ਸਭ ਤੋਂ ਵੱਧ ਹੈ। ਹਾਂਜੀ, ਕੈਰੀ ਕਰਨੀ ਸੌਖੀ ਹੈ, ਮੂਵਮੈਂਟ ਸੌਖੀ ਹੈ ਗੱਠ ਦੀ, ਠੀਕ ਹੈ ਜੀ।
ਹੂੰ।
ਉਹਦੇ ਵਾਸਤੇ ਵੀ ਕੰਪਨੀ ਨੇ ਕੀ ਕੀਤਾ ਜੀ, ਨਹੀਂ ਹਾਈਡ੍ਰੋਲਿਕ ਜੋ ਸਿਸਟਮ ਹੁੰਦਾ ਸੀ ਉਹ ਪਾਈਪਾਂ ਲਾਉਣੀਆਂ ਪੈਂਦੀਆਂ ਸੀ Tractor 'ਚ, ਕੰਪਨੀ ਨੇ ਵੱਖਰਾ ਹੀ ਸੈਟਅਪ ਲਾਤਾ ਸਾਰਾ।
ਠੀਕ ਹੈ।
ਜਿਹੜਾ ਹੁਣ ਇਹਨੂੰ ਤੁਸੀਂ ਖੋਲ੍ਹਣਾ ਹੈ, ਘਟਾਉਣਾ, ਵਧਾਉਣਾ, ਉਹ ਸਾਰਾ ਇੱਥੋਂ ਹੀ ਕਰ ਸਕਦੇ ਹੋ।
ਠੀਕ ਹੈ।
ਆਹ ਸਿਸਟਮ ਦੇ ਰੱਖਿਆ, ਆਹ ਸੁੱਚ ਦਿੱਤੀ ਹੋਈ ਹੈ, ਇਸ ਨਾਲ ਤੁਸੀਂ ਇਹਨੂੰ ਵਧਾ ਘਟਾ ਸਕਦੇ ਹੋ।
ਠੀਕ ਹੈ। ਠੀਕ ਹੈ। ਠੀਕ ਹੈ, ਗੱਠ ਦੀ ਐਡਜਸਟਮੈਂਟ ਵੀ।
ਇਹਦੇ ਨਾਲ Tractor ਦਾ ਕੋਈ ਲੈਣਾ ਦੇਣਾ ਨਹੀਂ, ਇਹ ਬੇਲਰ ਦੇ ਵਿੱਚ ਹੀ ਇਨਬਿਲਟ ਹੈ, ਤੁਸੀਂ ਇੱਥੋਂ ਹੀ ਕਰ ਸਕਦੇ ਹੋ।
ਹੂੰ। ਤੇ ਬਾਕੀ ਇੱਕ ਚੀਜ਼ ਇਹਦੇ ਵਿੱਚ ਹੋਰ ਬਹੁਤ ਵਧੀਆ ਲੱਗੀ ਵੀ ਇਹ ਮਿੱਟੀ ਵਗੈਰਾ ਮਿਕਸ ਨਹੀਂ ਹੁੰਦੀ ਜਾਂ ਡਸਟ ਵਗੈਰਾ।
ਪਹਿਲੀ ਗੱਲ ਤਾਂ ਜਿਹੜਾ ਕਟਰ ਦਾ ਸਾਈਜ਼ ਹੈ ਜੀ, ਜਿਹੜਾ ਕਟਰ ਦਾ ਪੂਰਾ ਸਾਈਜ਼ ਹੈ ਵੱਡਾ ਹੈ ਆਮ ਬੇਲਰ ਨਾਲੋਂ, ਠੀਕ ਹੈ ਜੀ।
ਠੀਕ ਹੈ। ਹੂੰ।
ਦੂਜਾ ਇਹਦੇ ਅੰਦਰ ਜਾਲੀ ਲਾਤੀ, ਜਦੋਂ ਇਹਦੇ ਅੰਦਰ ਪਰਾਲੀ ਜਾਂਦੀ ਹੈ ਤਾਂ ਉਹਦੇ ਵਿੱਚੋਂ ਡਸਟ ਆਪੀ ਜਾਲੀ ਰਾਹੀਂ ਥੱਲੇ ਨਿਕਲੀ ਜਾਂਦੀ ਹੈ, ਆਪਣੀ ਗੱਠ ਦੇ ਵਿੱਚ ਡਸਟ ਨਹੀਂ ਜਾਊਗੀ।
ਠੀਕ ਆ।
ਜਿਹੜੀ ਗੱਠ ਆਪਣੀ ਸਾਫ਼ ਬਣੂਗੀ, ਉਹਦੇ ਅੰਦਰ ਡਸਟ ਨਹੀਂ ਜਾਊਗੀ ਬਿਲਕੁਲ ਵੀ।
ਤੇ ਆਹ ਹੁੱਕ ਵੀ ਨਾਲ ਹੀ ਇਹਦੇ?
ਇਹ ਹੁੱਕ ਜੀ ਇਹ ਬੇਲਰ ਦੇ ਨਾਲ ਹੀ ਆਉਂਦੀ ਹੈ, ਕੰਪਨੀ ਨੇ ਨਾਲ ਹੀ ਦਿੰਦੇ ਨੇ। ਵੈਸੇ ਕੀ ਹੁੰਦਾ, ਮਤਲਬ ਬੇਲਰ ਲੈ ਕੇ ਆਪਾਂ ਨੂੰ ਇਹ ਵੱਖਰੀ ਬਣਵਾਉਣੀ ਪੈਂਦੀ ਸੀਗੀ ਜਾਂ ਕੋਈ ਜੁਗਾੜ ਕਰਕੇ ਇਹਨੂੰ ਸੈੱਟ ਕਰਨਾ ਪੈਂਦਾ ਸੀ।
ਹਾਂ, ਦਸ ਪੰਦਰਾਂ ਹਜ਼ਾਰ ਦਾ।
ਹੁਣ ਇਹ ਕੰਪਨੀ ਨਾਲ ਹੀ ਦਿੰਦੀ ਹੈ, ਉਰੇ ਅਟੈਚ ਹੋ ਜਾਂਦੀ ਹੈ, ਕਿਸੇ ਵੀ Tractor ਮਗਰ ਪਾ ਸਕਦੇ ਹੋ ਤੁਸੀਂ ਇਹਨੂੰ ਈਜ਼ੀਲੀ।
ਠੀਕ ਹੈ।
ਨਹੀਂ ਇਹ ਤੇ ਦਸ ਪੰਦਰਾਂ ਹਜ਼ਾਰ ਰੁਪਇਆ ਅੱਡ ਲੱਗਦਾ ਸੀ, ਇਹ ਬੇਲਰ ਦੇ ਨਾਲ ਹੀ ਹੈ।
ਹੂੰ ਹੂੰ। ਠੀਕ ਹੈ।
ਤੇ ਦੂਜੀ ਗੱਲ ਕਰੀਏ ਜੋ ਆਪਣਾ ਪੀਟੀਓ ਦਾ ਸਿਸਟਮ ਆ ਗਿਆ ਜੀ, ਇਹਦੇ 'ਚ ਵੀ ਕੰਪਨੀ ਨੇ ਵਧੀਆ ਚੀਜ਼ ਦਿੱਤੀ ਹੈ। ਇਹ ਜਿਵੇਂ ਮੰਨ ਲਓ ਆਪਾਂ ਗੇਅਰ ਪਾ ਲਿਆ ਜੀ, ਤਾਂ ਇੱਕ ਪਾਸੇ ਹੀ ਕੰਮ ਕਰੂਗਾ, ਦੂਜੇ ਪਾਸੇ ਜੇ ਕੋਈ ਗਲਤ ਗੇਅਰ ਪੈ, ਪੁੱਠਾ ਗੇਅਰ ਪੈ ਗਿਆ ਤਾਂ ਇਹ ਸਲਿੱਪ, ਰਿਵਰਸ ਸਲਿੱਪ ਕੱਢੀ ਜਾਊਗਾ, ਚੱਲਦਾ ਨਹੀਂ ਹੈਗਾ ਬੇਲਰ, ਫਰੀ ਫਰੀ ਘੁੰਮੀ ਜਾਊਗਾ।
ਹੂੰ। ਠੀਕ ਹੈ। ਰਿਵਰਸ ਲੱਗ ਫਰੀ। ਠੀਕ ਹੈ, ਫਰੀ ਘੁੰਮੀ ਜਾਊ, ਨੁਕਸਾਨ ਕੋਈ ਨਹੀਂ ਇਹਦਾ।
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਇਹ ਹੈ ਵੀਰੋ Gurbazz ਦਾ ਬੇਲਰ, ਜਿਹੜੇ ਸਭ ਤੋਂ ਐਡਵਾਂਸ ਫੀਚਰਾਂ ਦੇ ਨਾਲ ਆ ਗਿਆ। ਤੇ ਸਬਸਿਡੀ ਦੀ ਕੋਈ ਵੀ ਜਾਣਕਾਰੀ ਲੈਣੀ ਆ ਉਹ ਸਕਰੀਨ ਤੇ ਦਿੱਤੇ ਨੰਬਰ ਤੇ ਮਿਲ ਜੂ। ਤੇ superseeder ਵੀ ਬਾਈ ਹੋਰਾਂ ਕੋਲੇ ਹੁੰਦਾ Gurbazz ਦਾ। ਹਾਂਜੀ।
ਤੇ ਇੱਕ ਆ ਮੀਟਰ ਬਾਰੇ ਹੋਰ ਦੱਸ ਦਿੰਦਾ ਜੀ ਮੈਂ, ਜਿਹੜਾ ਇਹ ਮੀਟਰ ਲੱਗਿਆ ਇਹ ਤੇ ਆਪਾਂ ਨੂੰ ਵੀ ਬੇਲਰ ਰਾਹੀਂ ਆਪਾਂ ਕਿੰਨੀਆਂ ਗੱਠਾਂ ਬਣਾ ਰਹੇ ਹਾਂ, ਕੁਆਂਟੀਟੀ ਉਰੇ ਆਉਂਦੀ ਜਾਊਗੀ ਵੀ ਜਿੰਨੀ ਦਸ ਵੀਹ ਤੀਹ ਜਿੰਨੀਆਂ ਗੱਠਾਂ ਬਣੀਆਂ ਆਟੋਮੈਟਿਕਲੀ ਉਰੇ ਦਿਖੀ ਜਾਊਗਾ।
ਹੂੰ। ਠੀਕ ਹੈ, ਵੀ ਸਾਰਾ ਹਿਸਾਬ ਕਿਤਾਬ ਇੱਥੇ ਰੱਖੂਗੇ ਜੀ।
ਹਾਂਜੀ ਬਿਲਕੁਲ। ਤਾਂ ਇਹਨੂੰ ਆਪਾਂ ਪੂਰਾ ਮਤਲਬ ਡਿਜੀਟਲ ਆਟੋਮੈਟਿਕ ਬੇਲਰ ਕਹਿ ਸਕਦੇ ਹਾਂ, ਜੋ ਬਿਲਕੁਲ ਮੇਨਟੇਨੈਂਸ ਫ੍ਰੀ ਹੈ।
ਹੂੰ। ਠੀਕ ਹੈ, ਵੀ ਇਹਦੇ ਉੱਤੇ ਵੱਡੀ ਦਿੱਕਤ ਇਹ ਆ ਜਾਂਦੀ ਹੈ ਵੀ ਬਾਅਦ ਚ ਹਥੌੜੇ ਮਾਰਨ ਦੀ ਲੋੜ ਨਹੀਂ, ਇਹ ਖੜਦਾ ਨਹੀਂ ਹੈਗਾ ਖੇਤਾਂ ਦੇ ਵਿੱਚ ਵੀ ਡਰਾਈਵਰ ਨੂੰ ਕਾਈ ਜਾਊਗਾ ਜਾਂ ਕਿਸਾਨ ਨੂੰ ਉਹ ਦਿੱਕਤ ਨਹੀਂ ਆਉਣੀ ਵੀ ਇਹਨੇ ਲਗਾਤਾਰ ਚੱਲੀ ਜਾਣਾ, ਜਿੰਨਾ ਟਾਈਮ ਚੱਲੂਗਾ ਇਹਨੇ ਨੋਟ ਛਾਪਣੇ ਨੇ।
ਹਾਂਜੀ, ਲਗਾਤਾਰ ਚੱਲੀ ਜਾਂਦਾ ਜੀ।
ਬਾਕੀ ਵੀਰੋ ਜੇ ਤਕਨੀਕ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਕਰੋੜਾਂ ਦੇ ਬੇਲਰਾਂ ਦੇ ਵਿੱਚ ਜਿਹੜੇ ਫੰਕਸ਼ਨ ਆਉਂਦੇ ਨੇ, ਉਹੀ ਸੇਮ ਡਿੱਟੋ ਇਹਦੇ ਵਿੱਚ ਨੇ, ਪਰ ਕੀਮਤ ਇਹਦੀ ਲੱਖਾਂ ਦੇ ਵਿੱਚ ਆ। ਜਾਪਾਨ ਦੀ ਟੈਕਨੋਲੋਜੀ ਦਾ ਬੇਲਰ ਤੁਹਾਨੂੰ ਆਹ ਰੇਟ ਦੇ ਵਿੱਚ ਮਿਲ ਜੇ ਤਾਂ ਬਹੁਤ ਰੀਜ਼ਨੇਬਲ ਪ੍ਰਾਈਸ ਹੈ। ਤੇ ਬਾਕੀ ਬਈ ਸੁਪਰ ਸੀਡਰ ਵੀ ਆਉਂਦਾ ਆਪਣੇ ਕੋਲੇ?
ਸੁਪਰ ਸੀਡਰ ਵੀ ਆਉਂਦਾ ਜੀ ਗੁਰਬਾਜ ਦਾ।
ਗੁਰਬਾਜ ਦਾ।
ਅੱਠ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ, ਸੱਤ ਫੁੱਟ ਤੋਂ ਦਸ ਫੁੱਟ ਤੱਕ ਸੁਪਰ ਸੀਡਰ ਆਉਂਦੇ ਨੇ ਜੀ।
ਠੀਕ ਹੈ।
ਸੁਪਰ ਸੀਡਰ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲੀ ਗੇਅਰ ਡਰਾਈਵ ਹੈ ਜੀ।
ਹੂੰ
ਜਿਹੜਾ ਗੇਅਰ ਲੱਗਿਆ ਸਾਈਡ ਤੇ, ਫੁੱਲ ਗੇਅਰ ਡਰਾਈਵ ਹੈ, ਕੋਈ ਚੈਨ ਸਿਸਟਮ ਨਹੀਂ ਹੈਗਾ ਜੀ। ਦੂਜਾ ਜਿਹੜਾ ਆਪਣਾ ਹੁਣ ਚੱਲ ਰਿਹਾ ਮਤਲਬ ਟ੍ਰੈਂਡ ਵੀ ਆਪਾਂ ਕਹਿੰਦੇ ਆ ਵੀ ਸੁਪਰ ਸੀਡਰ ਤੋਂ ਰੋਟਾਵੇਟਰ, ਤਾਂ ਦੋ ਤੋਂ ਤਿੰਨ ਨਟਾਂ ਤੇ ਜਿਹੜਾ ਸਾਰਾ ਸੈਟਅਪ ਹੈ, ਦੋ ਤਿੰਨ ਨਟ ਤੁਸੀਂ ਖੋਲ੍ਹਣੇ ਨੇ, ਪੰਜ ਮਿੰਟਾਂ 'ਚ ਰੋਟਾਵੇਟਰ ਬਣ ਜਾਊਗਾ ਜੀ।
ਹੂੰ ਤੇ ਬਾਕੀ ਪੰਜਾਹ ਤੋਂ ਅੱਸੀ ਪਰਸੈਂਟ ਸਬਸਿਡੀ ਹੈ, ਸਬਸਿਡੀ ਇਹ ਤੇ ਵੀ ਆ, ਸਬਸਿਡੀ ਅਪਰੂਵਡ ਹੈ।
ਸਬਸਿਡੀ 'ਚ ਅਵੇਲੇਬਲ ਹੈ। ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਲੇਜ਼ਰ ਲੈਵਲਰ ਲੈਣਾ ਤਾਂ ਇਹਨਾਂ ਦਾ ਆਪਣਾ ਮੋਬਾ ਦਾ, ਉਹ ਆਲ ਵਰਲਡ ਦੇ ਵਿੱਚ ਮਸ਼ਹੂਰ ਆ, ਉਹ ਮੋਬਾ ਕੰਪਨੀ ਦਾ, ਉਹਦੀ ਕੋਈ ਮੇਨਟੇਨੈਂਸ ਵੀ ਨਹੀਂ ਹੈਗੀ, ਸਿਸਟਮ ਵੀ ਸਭ ਤੋਂ ਤਕੜੀ ਕਹਿ ਸਕਦੇ ਆ, ਸੁਨਾਮ ਦੇ ਵਿੱਚ ਹੀ ਰਿਪੇਅਰ ਹੋ ਜਾਂਦੀ ਆ, ਉਹ ਇਹਨਾਂ ਦੇ ਕੋਲੋਂ ਮਿਲ ਜੂਗਾ।
ਮੋਬਾ ਕੰਪਨੀ ਦਾ ਜੀ, ਮੋਬਾ ਕੰਪਨੀ ਦਾ। ਹਾਂਜੀ।
ਰੋਟਾਵੇਟਰ ਇਹਨਾਂ ਦਾ ਆਪਣਾ ਮਿਲ ਜਾਂਦਾ, ਬਹੁਤ ਵਾਜਬ ਜਿਹੇ ਰੇਟ ਦੇ ਵਿੱਚ ਚੰਗਾ ਰੋਟਾਵੇਟਰ ਲੈਣਾ ਤੁਸੀਂ ਉਹ ਲੈ ਸਕਦੇ ਹੋ। ਬਾਕੀ ਐਮਬੀ ਪਲਾਉ, ਮਲਚਰ ਵਗੈਰਾ ਗੁਰਬਾਜ ਦਾ ਜਿੰਨਾ ਵੀ ਇੰਪਲੀਮੈਂਟ ਆ ਉਹ ਇਹਨਾਂ ਦੇ ਕੋਲੋਂ ਮਿਲ ਜੂਗਾ। ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਸੁਨਾਮ ਸ਼ਹਿਰ ਦੇ ਵਿੱਚ ਮਾਨਸਾ ਬਠਿੰਡਾ ਹਾਈਵੇ ਦੇ ਬਿਲਕੁਲ ਉੱਪਰ। ਦੋਸਤੋ, ਸਾਢੇ ਚੌਦਾਂ ਲੱਖ ਰੁਪਈਆ, ਲਗਭਗ ਸਾਢੇ ਚੌਦਾਂ ਲੱਖ ਸਬਸਿਡੀ ਆ ਪੁਰਜੇ ਦੇ ਉੱਤੇ, ਖੇਤੀਬਾੜੀ ਦੇ ਵਾਲੇ ਦੇ ਉੱਤੇ। ਹੈ ਕੀ ਆ ਇਹ ਬੇਲਰ, ਪਰਾਲੀ ਦੀਆਂ ਗੱਠਾਂ ਬਣਾਉਣ ਵਾਲਾ, ਸਾਢੇ ਚੌਦਾਂ ਲੱਖ ਲਗਭਗ ਕਿਹਾ ਤੁਹਾਨੂੰ, ਦਸ ਵੀਹ ਹਜ਼ਾਰ ਉੱਤੇ ਥੱਲੇ ਹੋ ਸਕਦੀ ਆ। ਗੁਰਬਾਜ ਦਾ ਬੇਲਰ ਆ ਇਹ, ਜਾਪਾਨ ਦੀ ਟੈਕਨੋਲੋਜੀ ਦੇ ਨਾਲ। ਇੰਡਸਟਰੀ ਦੇ ਵਿੱਚ ਸਭ ਤੋਂ ਵੱਖਰਾ ਇਹਨੇ Tractor ਦੇ ਪਿੱਛੇ ਪਿੱਛੇ ਚੱਲਣਾ, ਬਾਕੀ ਸਾਈਡ ਤੇ ਚੱਲਦੇ ਨੇ, ਥੋੜੇ ਨਹੀਂ ਮਰਵਾਉਂਦਾ ਇਹ, ਤੁਹਾਡਾ ਜੀ ਨਹੀਂ ਅੱਕਦਾ, ਕਿਉਂਕਿ ਮੇਨਟੇਨੈਂਸ ਇਹਦੀ ਹੈ ਹੀ ਨਹੀਂ ਗੀ, ਜ਼ੀਰੋ ਰਿਪੇਅਰ ਹੈ। ਇਹਦੇ ਜਿਹੜੇ ਚੈਨਾਂ ਵਗੈਰਾ ਲੱਗੀਆਂ ਹੋਈਆਂ ਨੇ ਸਾਰੀਆਂ ਨੂੰ ਆਟੋਮੈਟਿਕ ਤੇਲ ਆਪਣੇ ਆਪ ਆਉਣਾ। ਆਹ ਦੇਖੋ ਪਾਈਪ ਲੱਗੀ ਹੋਈ, ਬਰੱਸ਼ ਲੱਗਿਆ ਹੋਇਆ, ਜਦੋਂ ਇਹ ਸਾਫ਼ ਚੱਲੂਗੀ, ਸੁੱਕੀ ਨਹੀਂ ਚੱਲੂਗੀ ਤਾਂ ਇਹਨੂੰ ਕੁਝ ਹੋਣਾ ਵੀ ਨਹੀਂ। ਇਸ ਤਰ੍ਹਾਂ ਨੋਟਰ ਸਿਸਟਮ ਜਿਹੜਾ ਸਭ ਤੋਂ ਵੱਧ ਖਰਾਬ ਹੁੰਦਾ, ਉਹਦੇ ਵਿੱਚ ਤੁਸੀਂ ਦੇਖ ਲਓ ਕਿੰਨੀਆਂ ਪਾਈਪਾਂ ਲਾਤੀਆਂ ਲੁਬਰੀਕੇਸ਼ਨ ਵਾਸਤੇ। ਇਹ ਜਾਪਾਨ ਦੀ ਤਕਨੀਕ ਹੈ, ਤਾਂ ਹੀ ਨਹੀਂ ਖਰਾਬ ਹੁੰਦੀ ਛੇਤੀ ਛੇਤੀ। ਬਾਕੀ ਜਿਹੜੀ ਗੱਠ ਦੀ ਐਡਜਸਟਮੈਂਟ ਆ ਉਹ ਵੀ ਇਹਦੇ ਉੱਪਰੋਂ ਹੀ ਕਰ ਸਕਦੇ ਹਾਂ ਆਪਾਂ। ਤੇ ਚੌਰਸ ਗੱਠਾਂ ਵਾਲਾ ਬੇਲਰ ਹੈ ਇਹ, ਇੱਕ ਸਾਲ ਦੀ ਫੁੱਲ ਗਾਰੰਟੀ ਵਾਰੰਟੀ ਮਿਲੂਗੀ। ਸੁਨਾਮ ਸ਼ਹਿਰ ਦੇ ਵਿੱਚ ਮਾਨਸਾ ਬਠਿੰਡਾ ਹਾਈਵੇ ਦੇ ਉੱਤੇ ਬਾਈ ਹੋਰਾਂ ਦੀ ਫਰਮ ਹੈ, A P agro super seeder, M B plough, mulcher, A to Z Gurbaz the implement ਮਿਲ ਜੂ। ਬਾਕੀ ਰੋਟਾਵੇਟਰ ਬਹੁਤ ਘੱਟ ਰੇਟ ਤੇ ਮਿਲ ਜੂ, ਲੇਜ਼ਰ ਲੈਂਡ ਲੈਵਲਰ ਲੈਣਾ ਉਹ ਵੀ ਮਿਲ ਜੂ। ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਓ।